ਦੋਸਤੋ, ਇੱਕ ਖਬਰ ਸਾਹਮਣੇ ਆ ਰਹੀ ਆ ਕਿ ਪੁਲਿਸ ਅਤੇ ਦੋ ਬਦਮਾਸ਼ਾਂ ਦੇ ਵਿੱਚ ਹੋਇਆ ਇਨਕਾਊਂਟਰ। ਇਨਕਾਊਂਟਰ ਕਿੱਥੇ ਤੇ ਕਿਵੇਂ ਹੋਇਆ, ਇਹਦੇ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਦੇ ਹਾਂ। ਦੱਸਿਆ ਇਹ ਜਾ ਰਿਹਾ ਕਿ ਪੁਲਿਸ ਵਾਲਿਆਂ ਦੇ ਬਿਆਨ ਆਇਆ, ਉਹਨਾਂ ਨੇ ਮੀਡੀਆ ਦੇ ਸਾਹਮਣੇ ਬਿਆਨ ਇਹ ਸਾਂਝੇ ਕੀਤੇ ਆ ਕਿ ਜਿਹੜੇ ਇਹ ਦੋ ਬਦਮਾਸ਼ ਸੀਗੇ, ਇਹਨਾਂ ਨੇ ਮੋਹਾਲੀ ਦੇ ਹੀ ਜਿਹੜੇ ਲੋਕ ਆ, ਰਿਚ ਜਿਹੜੇ ਅਮੀਰ ਲੋਕ ਆ, ਉਹਨਾਂ ਦੇ ਕੋਲੋਂ ਜਿਹੜੀ ਉਹਨਾਂ ਰਿਸ਼ਵਤ ਲੈਣੀ ਸ਼ੁਰੂ ਕਰ ਦਿੱਤੀ ਸੀ। ਇਹਨਾਂ ਤੇ ਬਹੁਤ ਜ਼ਿਆਦਾ ਜਿਹੜੇ ਪਰਚੇ ਵੀ ਹੋਏ ਆ ਤੇ ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਰੋਪੜ ਜੇਲ੍ਹ ਦੇ ਵਿੱਚ ਜਦੋਂ ਇਹਨਾਂ ਨੂੰ ਬੰਦ ਕਰ ਦਿੱਤਾ ਗਿਆ ਸੀ, ਤਾਂ ਇਹਨਾਂ ਦਾ ਜਦੋਂ ਬਿਆਨ ਲਿਆ ਤਾਂ ਇਹਨਾਂ ਦੋਨਾਂ ਬਦਮਾਸ਼ਾਂ ਨੇ ਕਿਹਾ ਵੀ ਸਾਡੇ ਜਿਹੜੇ ਸਾਡੇ ਕੋਲ ਜਿਹੜੇ ਹਥਿਆਰ ਆ, ਉਹ ਇੱਕ ਡੇਰਾ ਬੱਸੀ ਦੇ ਇੱਕ ਘਾਗਰ ਦੇ ਕੋਲੇ ਖਾਲੀ ਜਗ੍ਹਾ ਤੇ ਜਿਹੜੇ ਉਹਨਾਂ ਦੇ ਹਥਿਆਰ ਜਿਹੜੇ ਦੱਬੇ ਆ। ਤੇ ਜਦੋਂ ਪੁਲਿਸ ਤੇ ਉਹਨਾਂ ਦੋਨਾਂ ਬਦਮਾਸ਼ਾਂ ਨੂੰ ਉੱਥੇ ਘਾਗਰ ਕੋਲੇ ਲੈ ਕੇ ਗਈ ਤਾਂ ਉੱਥੇ ਹੀ ਉਹਨਾਂ ਦੋਨਾਂ ਬਦਮਾਸ਼ਾਂ ਨੇ ਪੁਲਿਸ ਦੇ ਉੱਪਰ ਜਵਾਬੀ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਸੀ। ਤਾਂ ਨਾਲ ਦੀ ਨਾਲ ਜਦੋਂ ਉਹ ਬਦਮਾਸ਼ ਤੇ ਪੁਲਿਸਾਂ ਦੇ ਵਿੱਚ ਫਾਇਰਿੰਗ ਹੋਣੀ ਸ਼ੁਰੂ ਕਰ ਦਿੱਤੀ, ਤਾਂ ਪੁਲਿਸਾਂ ਨੇ ਜਦੋਂ ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਤਾਂ ਇੱਕ ਜਿਹੜਾ ਵਿਅਕਤੀ ਆ ਉਹ ਤਾਂ ਪੂਰੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਤਾਂ ਉਸ ਨੂੰ ਤੁਰੰਤ ਹੀ ਹਸਪੀਟਲ ਦੇ ਵਿੱਚ ਪ- ਪਹੁੰਚਾਇਆ ਗਿਆ ਅਤੇ ਦੂਜੇ ਪਾਸੇ ਦੂਸਰੇ ਵਿਅਕਤੀ ਦੇ ਜਿਹੜੀ ਪੈਰ ਤੇ ਗੋਲੀ ਵੱਜੀ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿਹੜਾ ਇੱਕ ਵਿਅਕਤੀ ਆ ਜਿਹਦੇ ਪੈਰ ਤੇ ਗੋਲੀ ਵੱਜੀ ਆ, ਉਹ ਹਾਲੇ ਉੱਥੇ ਹੀ ਆ ਤੇ ਐਂਬੂਲੈਂਸ ਨੂੰ ਜਿਹੜੀ ਕਾਲ ਕਰਕੇ ਬੁਲਾਇਆ ਗਿਆ ਹੈ। ਤਾਂ ਦੱਸਿਆ ਇਹ ਜਾ ਰਿਹਾ ਕਿ ਜਵਾਬੀ ਪੁਲਿਸ ਜਵਾਨਾਂ ਦੇ ਵਿੱਚ ਇਨਕਾਊਂਟਰ ਹੋਇਆ ਤਾਂ ਉਹਨਾਂ ਨੇ ਕਿਹਾ ਕਿ ਇਹ ਜਿਹੜੇ ਦੋ ਬਦਮਾਸ਼ ਆ, ਇਹਨਾਂ ਦੇ ਇਹ ਪਹਿਲੀ ਪਹਿਲਾਂ ਹੀ ਇਹ ਕ੍ਰਿਮੀਨਲ ਆ ਤੇ ਦੂਜੇ ਪਾਸੇ ਇਹ ਲੋਕਾਂ ਤੋਂ ਰਿਸ਼ਵਤ ਲੈ ਕੇ ਉਹਨਾਂ ਨੂੰ ਕਾਲ ਕਰਕੇ ਡਰਾਉਂਦੇ ਸੀ, ਧਮਕਾਉਂਦੇ ਸੀ। ਤਾਂ ਉਹਨਾਂ ਨੇ ਕਿਤੇ ਅੱਸੀ ਲੱਖ, ਇੱਕ ਕਰੋੜ ਦੀ ਜਿਹੜੀ ਰਿਸ਼ਵਤ ਮੰਗਦੇ ਸੀ। ਤਾਂ ਜਦੋਂ ਉਹਨਾਂ ਨੂੰ ਪਤਾ ਲੱਗਿਆ ਤਾਂ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਗ੍ਰਿਫਤਾਰ ਕਰਕੇ ਰੋਪੜ ਜੇਲ੍ਹ ਦੇ ਵਿੱਚ ਲਿਆਂਦਾ ਗਿਆ। ਤਾਂ ਜਦੋਂ ਉਹਨਾਂ ਤੋਂ ਪੂਰੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਤਾਂ ਉਹਨਾਂ ਨੇ ਕਿਹਾ ਸੀ ਵੀ ਸਾਡੇ ਜਿਹੜੇ ਹਥਿਆਰ ਆ ਉਹ ਇੱਕ ਡੇਰਾ ਬੱਸੀ ਦੇ ਘਾਗਰ ਦੀ ਜਿਹੜੀ ਖਾਲੀ ਜਗ੍ਹਾ ਉੱਥੇ ਅਸੀਂ ਜਿਹੜੇ ਦੱਬੇ ਹੋਏ ਆ। ਤਾਂ ਪੁਲਿਸ ਨੇ ਰਿਕਵਰੀ ਕਰਨ ਦੇ ਲਈ ਉਹਨਾਂ ਬਦਮਾਸ਼ਾਂ ਨੂੰ ਉੱਥੇ ਜਦੋਂ ਲੈ ਕੇ ਪਹੁੰਚੇ ਤਾਂ ਉਹਨਾਂ ਦੋਨਾਂ ਬਦਮਾਸ਼ਾਂ ਨੇ ਪੁਲਿਸਾਂ ਦੇ ਉੱਪਰ ਜਿਹੜੀ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਤੇ ਪੁਲਿਸ ਨੇ ਜਵਾਬੀ ਜਵਾਬ ਦਿੰਦੇ ਹੋਏ ਤਾਂ ਉਹਨਾਂ ਨੇ ਜਦੋਂ ਉਹਨਾਂ ਦੇ ਨਾਲ ਹੀ ਮੁਕਾਬਲਾ ਕਰਨਾ ਸ਼ੁਰੂ ਕੀਤਾ ਤਾਂ ਦੋ ਜਿਹੜੇ ਉੱਥੇ ਬਦਮਾਸ਼ ਸੀ, ਇੱਕ ਬਦਮਾਸ਼ ਦਾ ਦੱਸਿਆ ਇਹ ਜਾ ਰਿਹਾ ਕਿ ਪੂਰਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਤਾਂ ਉਹਨਾਂ ਨੂੰ ਤੁਰੰਤ ਹੀ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ। ਪਰ ਜਿਹੜਾ ਦੂਜਾ ਵਿਅਕਤੀ ਆ ਉਸ ਦੇ ਪੈਰ ਤੇ ਜਿਹੜੀ ਗੋਲੀ ਜਾ ਵੱਜੀ ਆ ਤੇ ਉੱਥੋਂ ਦੇ ਜਿਹੜੇ ਹੋਰ ਵੀ ਮੁਲਾਜ਼ਮ ਆ, ਜਿਹੜੇ ਐਸ ਐਸ ਪੀ ਆ, ਜਿਹੜੇ ਹੁਣ ਉੱਥੇ ਜਾ ਕੇ ਪਹੁੰਚਣਗੇ, ਜਿਹੜੀ ਬਣਦੀ ਕਾਰਵਾਈ ਹੋਰ ਜਿਹੜੀ ਸ਼ੁਰੂ ਕਰਨਗੇ। ਤਾਂ ਦੱਸਿਆ ਇਹ ਜਾ ਰਿਹਾ ਕਿ ਜਿਹੜੇ ਇਹ ਦੋ ਵਿਅਕਤੀ ਆ, ਇਹ ਗੋਲਡੀ ਬਰਾੜ ਦੇ ਦੇ ਨਾਲ ਹੀ ਇਹ ਜਿਹੜੀ ਗੈਂਗਸਟਰ ਦੇ ਦੋ ਵਿਅਕਤੀ ਆ ਅਤੇ ਦੱਸਿਆ ਇਹ ਜਾ ਰਿਹਾ ਕਿ ਇਹ ਜਿਹੜੇ ਦੋਨੇ ਵਿਅਕਤੀ ਆ ਕ੍ਰਿਮੀਨਲ ਵੀ ਬਹੁਤ ਆ, ਇਹਨਾਂ ਦੇ ਪਹਿਲਾਂ ਦੇ ਬਹੁਤ ਹੀ ਜ਼ਿਆਦਾ ਪਰਚੇ ਜਿਹੜੇ ਦਰਜ ਕੀਤੇ ਗਏ ਆ। ਤਾਂ ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਰੋਪੜ ਜੇਲ੍ਹ ਦੇ ਵਿੱਚ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ ਸੀ, ਤਾਂ ਪੁਲਿਸ ਨੇ ਜਿਹੜੀ ਜਾਂਚ ਪੜਤਾਲ ਉਹਨਾਂ ਤੋਂ ਸ਼ੁਰੂ ਕੀਤੀ ਤਾਂ ਉਹਨਾਂ ਨੇ ਕਿਹਾ ਸਾਡੇ ਜਿਹੜੇ ਹਥਿਆਰ ਆ ਗਾਗਰ ਦੇ ਇੱਕ ਡੇਰਾ।
ਡੇਰਾਬੱਸੀ ਦੇ ਗਾਗਰ ਦੇ ਨੇੜੇ ਇੱਕ ਖਾਲੀ ਜਗ੍ਹਾ ਜਿੱਥੇ ਅਸੀਂ ਆਪਣੇ ਹਥਿਆਰ ਜਿਹੜੇ ਉੱਥੇ ਦੱਬੇ ਆ, ਤੇ ਜਦੋਂ ਪੁਲਿਸ ਨੇ ਉਹਨਾਂ ਨੂੰ ਉੱਥੇ ਲੈ ਕੇ ਗਏ ਤਾਂ ਉਹਨਾਂ ਦੋਨਾਂ ਬਦਮਾਸ਼ਾਂ ਨੇ ਪੁਲਿਸ ਦੇ ਉੱਪਰ ਜਿਹੜੀ ਆ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਤਾਂ ਪੁਲਿਸ ਨੇ ਆਪਣਾ ਬਚਾਅ ਕਰਨ ਦੇ ਲਈ ਉਹਨਾਂ ਨੇ ਵੀ ਮੂੰਹ ਤੋੜ ਜਿਹੜਾ ਜਵਾਬ ਦਿੱਤਾ, ਤਾਂ ਇੱਕ ਵਿਅਕਤੀ ਤਾਂ ਪੂਰਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਸੀ, ਤਾਂ ਦੂਜੇ ਦੇ ਜਿਹੜੀ ਪੈਰ ਤੇ ਗੋਲੀ ਜਾ ਵੱਜੀ ਆ, ਜਿਹੜਾ ਪੂਰਾ ਗੰਭੀਰ ਵਿੱਚ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਸੀ, ਤਾਂ ਉਹਨਾਂ ਨੂੰ ਤੁਰੰਤ ਹੀ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ। ਤੇ ਪਰ ਇੱਕ ਪਰ ਆਪਾਂ ਸੋਚ ਵੀ ਸਕਦੇ ਹਾਂ ਕਿ ਕਈ ਜਿਹੜੇ ਪੁਲਿਸ ਵਾਲੇ ਆ, ਉਹਨਾਂ ਨੇ ਝੂਠੇ ਪੁਲਿਸ ਇਨਕਾਊਂਟਰ ਬਣਾ ਕੇ ਕੁਝ ਆਮ ਲੋਕਾਂ ਦੇ ਨਾਲ ਧੱਕਾ ਕੀਤਾ ਹੈ, ਉਹਨਾਂ ਦੀਆਂ ਜਾਨਾਂ ਲਈਆਂ ਗਈਆਂ ਨੇ। ਜਸਟ ਆਪਣੇ ਜਿਹੜੇ ਰੈਂਕ ਵਧਾਉਣ ਦੇ ਲਈ, ਆਪਣੀ ਜਿਹੜੀ ਪੋਜੀਸ਼ਨ ਨੂੰ ਅੱਗੇ ਵਧਾਉਣ ਦੇ ਲਈ ਜਿਹੜੇ ਝੂਠੇ ਪੁਲਿਸ ਮੁਕਾਬਲੇ ਵੀ ਕਰ ਦਿੱਤੇ ਜਾਂਦੇ ਸੀ। ਤਾਂ ਤੁਹਾਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਹੀ ਵੀ ਅਦਾਲਤ ਨੇ ਕੁਝ ਜਿਹੜੇ ਪੁਲਿਸ ਆ ਹੈ ਨਾ, ਉਹਨਾਂ ਨੇ ਜਿਹੜਾ ਝੂਠੇ ਪੁਲਿਸ ਮੁਕਾਬਲੇ ਬਣਾਏ ਸੀ, ਤਾਂ ਅਦਾਲਤ ਨੇ ਉਹਨਾਂ ਨੂੰ ਜਿਹੜੀ ਸਜ਼ਾ ਸੁਣਾ ਦਿੱਤੀ ਗਈ ਹੈ। ਪਰ ਹਾਲੇ ਆਪਾਂ ਨੂੰ ਪੂਰੀ ਖਬਰ ਸਾਹਮਣੇ ਇਹ ਸਾਹਮਣੇ ਨਹੀਂ ਆਈ ਵੀ ਕੌਣ ਸਹੀ ਆ, ਕੌਣ ਗਲਤ ਆ। ਜਿਹੜੀ ਖਬਰ ਪੁਲਿਸ ਵਾਲਿਆਂ ਨੇ ਇਨਕਾਊਂਟਰ ਦੀ ਦੱਸੀ ਆ ਵੀ ਉਹ ਸਹੀ ਆ ਜਾਂ ਗਲਤ ਆ, ਕਿਉਂਕਿ ਆਪਾਂ ਬਿਨਾਂ ਕਿਸੇ ਇਨਫੋਰਮੇਸ਼ਨ ਤੋਂ ਆਪਾਂ ਕੋਈ ਵੀ ਜਿਹੜੀ ਗੱਲ ਆ ਉਹ ਸਹੀ ਨਹੀਂ ਕਹਿ ਸਕਦੇ, ਕਿਉਂਕਿ ਅਦਾਲਤ ਨੇ ਹੀ ਕੁਝ ਦਿਨ ਪਹਿਲਾਂ ਹੀ ਜਿਹੜੇ ਪੁਲਿਸ ਵਾਲੇ ਸੀ ਉਹਨਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾਏ ਸੀ, ਤਾਂ ਆਮ ਲੋਕਾਂ ਦੀ ਜਿਹੜੀ ਜਾਨ ਲਈ ਗਈ ਸੀ, ਤਾਂ ਹੁਣ ਅਦਾਲਤ ਨੇ ਉਹਨਾਂ ਨੂੰ ਸਜ਼ਾਵਾਂ ਵੀ ਲਾ ਦਿੱਤੀਆਂ ਗਈਆਂ ਨੇ। ਤੁਸੀਂ ਜਦੋਂ ਖਬਰਾਂ ਸੁਣਦੇ ਤਾਂ ਖਬਰਾਂ ਆਮ ਹੀ ਇਨਕਾਊਂਟਰ ਦੇ ਰਿਲੇਟਡ ਜਿਹੜੀਆਂ ਆਉਂਦੀਆਂ ਰਹਿੰਦੀਆਂ ਨੇ। ਤਾਂ ਦੂਜੇ ਪਾਸੇ ਤਰਨ ਤਾਰਨ ਦੇ ਵਿੱਚ ਵੀ ਤਿੰਨ ਜਿਹੜੇ ਗੈਂਗਸਟਰ ਆ ਉਹਨਾਂ ਨੂੰ ਵੀ ਕਾਬੂ ਕਰ ਲਿਆ ਗਿਆ। ਉਹਨਾਂ ਦੇ ਨਾਲ ਵੀ ਪੁਲਿਸ ਵਾਲਿਆਂ ਨੇ ਇਹ ਦੱਸਿਆ, ਉਹਨਾਂ ਦੇ ਬਿਆਨ ਇਹ ਆਇਆ ਕਿ ਜਦੋਂ ਅਸੀਂ ਨਾਕਾ ਲਾ ਕੇ ਖੜ੍ਹੇ ਸੀ ਤਾਂ ਅਸੀਂ ਇਹਨਾਂ ਬਦਮਾਸ਼ਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਜਦੋਂ ਨਾ ਰੁਕੇ ਤਾਂ ਉਹਨਾਂ ਤਿੰਨਾਂ ਬਦਮਾਸ਼ਾਂ ਨੇ ਪੁਲਿਸਾਂ ਦੇ ਉੱਪਰ ਹਮਲਾ ਕਰਨਾ ਸ਼ੁਰੂ ਕਰ ਦਿੱਤਾ, ਤੇ ਪੁਲਿਸ ਨੇ ਫਿਰ ਜਵਾਬੀ ਫਾਇਰਿੰਗ ਕਰਦੇ ਦੌਰਾਨ ਜਿਹੜੇ ਦੋ ਜਿਹੜੇ ਵਿਅਕਤੀ ਆ ਜ਼ਖਮੀ ਹੋ ਗਏ ਅਤੇ ਦੋ ਵਿਅਕਤੀ ਜਿਹੜੇ ਜ਼ਖਮੀ ਹੋ ਗਏ ਆ, ਤਾਂ ਉਹਨਾਂ ਨੂੰ ਵੀ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਹੈ। ਤਾਂ ਅੱਜ ਕੱਲ੍ਹ ਜਿਹੜੀਆਂ ਗੈਂਗਸਟਰ ਦੀਆਂ ਝੂਠੇ ਪੁਲਿਸ ਮੁਕਾਬਲੇ ਦੀਆਂ ਜਿਹੜੀਆਂ ਆਮ ਜਿਹੜੀਆਂ ਖਬਰਾਂ ਸੁਣਨ ਨੂੰ, ਦੋ ਬਦਮਾਸ਼ ਆ ਉਹਨਾਂ ਨੂੰ ਕਾਬੂ ਕਰ ਲਿਆ ਗਿਆ ਹੈ। ਤਾਂ ਦੱਸਿਆ ਇਹ ਜਾ ਰਿਹਾ ਕਿ ਪੁਲਿਸ ਅਤੇ ਦੋ ਬਦਮਾਸ਼ਾਂ ਦੇ ਵਿੱਚ ਇਨਕਾਊਂਟਰ ਹੋਇਆ ਹੈ। ਤਾਂ ਇਨਕਾਊਂਟਰ ਕਿਉਂ ਅਤੇ ਕਿਵੇਂ ਹੋਇਆ, ਤੁਹਾਨੂੰ ਦੱਸ ਦਈਏ ਕਿ ਡੇਰਾਬੱਸੀ ਤੋਂ ਇਹ ਖਬਰ ਆ ਰਹੀ ਆ। ਤਾਂ ਦੱਸਿਆ ਇਹ ਜਾ ਰਿਹਾ, ਪੁਲਿਸ ਵਾਲਿਆਂ ਨੇ ਇਹ ਬਿਆਨ ਦਿੱਤੇ ਆ ਮੀਡੀਆ ਦੇ ਸਾਹਮਣੇ ਵੀ ਜਿਹੜੇ ਇਹ ਦੋ ਗੈਂਗਸਟਰ ਆ, ਇਹਨਾਂ ਨੇ ਇਹਨਾਂ ਦੇ ਉੱਪਰ ਬਹੁਤ ਜ਼ਿਆਦਾ ਪਰਚੇ ਦਰਜ ਹੋਏ ਆ, ਇਹ ਕ੍ਰਿਮੀਨਲ ਵੀ ਆ। ਤਾਂ ਇਹ ਜਿਹੜਾ ਗੋਲਡੀ ਬਰਾੜ ਆ, ਉਹਦੇ ਜਿਹੜੇ ਗੈਂਗਸਟਰ ਦੇ ਵਿੱਚ ਇਹ ਦੋ ਜਿਹੜੇ ਬਦਮਾਸ਼ ਆ, ਤੇ ਇਹਨਾਂ ਨੇ ਇਹਨਾਂ ਦੇ ਉੱਪਰ ਬਹੁਤ ਵੱਡੇ ਜਿਹੜੇ ਆਗੇ ਇਲਜ਼ਾਮ ਲਗਾਏ ਜਾ ਰਹੇ ਆ ਕਿ ਇਹਨਾਂ ਨੇ ਜਿਹੜੇ ਵੱਡੇ ਅਮੀਰ ਲੋਕ ਆ ਉਹਨਾਂ ਤੋਂ ਜਿਹੜੇ ਰਿਸ਼ਵਤ ਲੈਂਦੇ ਆ, ਅੱਠ ਲੱਖ ਇੱਕ ਕਰੋੜ ਦੀ ਜਿਹੜੀ ਰਿਸ਼ਵਤ ਮੰਗਦੇ ਆ। ਤਾਂ ਇਹਨਾਂ ਦੇ ਉੱਪਰ ਜਿਹੜਾ ਕੇਸ ਦਰਜ ਕੀਤਾ ਗਿਆ ਸੀ। ਇਹਨਾਂ ਨੂੰ ਜਦੋਂ ਰੋਪੜ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਸੀ, ਤਾਂ ਜਦੋਂ ਪੁਲਿਸ ਨੇ ਪੂਰੀ ਕਾਰਵਾਈ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਸਾਡੇ ਜਿਹੜੇ ਹਥਿਆਰ ਆ ਡੇਰਾਬੱਸੀ ਦੇ ਇੱਕ ਘਾਗਰ ਦੇ ਕੋਲ ਜਿਹੜੀ ਖਾਲੀ ਜਗ੍ਹਾ ਉੱਥੇ ਸਾਡੇ ਹਥਿਆਰ ਪਏ ਆ। ਤਾਂ ਪੁਲਿਸ ਨੇ ਉਹਨਾਂ ਬਦਮਾਸ਼ਾਂ ਦੇ ਨਾਲ ਜਾ ਕੇ ਜਦੋਂ ਉੱਥੇ ਰਿਕਵਰੀ ਕਰਨੀ ਸ਼ੁਰੂ ਕੀਤੀ ਤਾਂ ਉਹਨਾਂ ਦੋਨਾਂ ਬਦਮਾਸ਼ਾਂ ਨੇ ਪੁਲਿਸ ਦੇ ਪੁਲਿਸ ਦੇ ਉੱਪਰ ਜਿਹੜਾ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਤਾਂ ਪੁਲਿਸ ਨੇ ਜਿਹੜਾ ਜਵਾਬੀ ਜਿਹੜਾ ਉਹਨਾਂ ਨੇ ਜਵਾਬ ਜਿਹੜਾ ਦਿੱਤਾ ਗਾ ਫਾਇਰਿੰਗ ਦੇ ਦੌਰਾਨ, ਤਾਂ ਉਤੋਂ ਦੱਸਿਆ ਇਹ ਜਾ ਰਿਹਾ ਕਿ ਇੱਕ ਜਿਹੜਾ ਵਿਅਕਤੀ ਆ ਉਹ ਪੂਰਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਹੈ ਤਾਂ ਜਿਹੜਾ ਦੂਜਾ ਉਹਦੇ ਪੈਰ ਤੇ ਗੋਲੀ ਜਾ ਵੱਜੀ ਹੈ। ਜਿਹੜਾ ਪੂਰਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਉਹਨਾਂ ਨੂੰ ਤੁਰੰਤ ਉਸ ਨੂੰ ਤਾਂ ਤੁਰੰਤ ਹੀ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਹੈ, ਪਰ ਦੂਜੇ ਪਾਸੇ ਜਿਸ ਵਿਅਕਤੀ ਦੇ ਪੈਰ ਤੇ ਗੋਲੀ ਲੱਗੀ ਹੈ ਤਾਂ ਐਂਬੂਲੈਂਸ ਨੂੰ ਕਾਲ ਕੀਤੀ ਗਈ ਹੈ, ਤਾਂ ਐਂਬੂਲੈਂਸ ਹੁਣ ਆਊਗੀ ਤਾਂ ਉਸ ਵਿਅਕਤੀ ਨੂੰ ਵੀ ਲੈ ਕੇ ਜਾਊਗੀ। ਤਾਂ ਉੱਥੋਂ ਦੇ ਜਿਹੜੇ ਐਸ ਐਸ ਪੀ ਆ, ਡੀ ਸੀ ਪੀ ਆ, ਉਹ ਵੀ ਉੱਥੇ ਜਿਹੜੇ ਵੱਡੇ ਪੁਲਿਸ ਅਧਿਕਾਰੀ ਪਹੁੰਚਣਗੇ, ਜਿਹੜੀ ਬਣਦੀ ਕਾਰਵਾਈ ਉਹ ਆਪਣੀ ਸ਼ੁਰੂ ਕਰ ਦੇਣਗੇ। ਤਾਂ ਦੂਜੇ ਪਾਸੇ ਤਰਨ ਤਾਰਨ ਤੋਂ ਵੀ ਇੱਕ ਇਨਕਾਊਂਟਰ ਸਾਹਮਣੇ ਆ ਰਿਹਾ ਕਿ ਦੱਸਿਆ ਇਹ ਜਾ ਰਿਹਾ ਕਿ ਤਿੰਨ ਵਿਅਕਤੀ ਉਹ ਜਦੋਂ ਪੁਲਿਸ ਵਾਲੇ ਨੇ ਨਾਕਾ ਲਾਇਆ ਸੀ ਤਾਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਜਦੋਂ ਨਾ ਰੁਕੇ ਤਾਂ ਉਹਨਾਂ ਤਿੰਨਾਂ ਵਿਅਕਤੀਆਂ ਨੇ ਪੁਲਿਸ ਦੇ ਉੱਪਰ ਹਮ ਉੱਪਰ ਹਮਲਾ ਕੀਤਾ। ਤਾਂ ਪੁਲਿਸ ਨੇ ਵੀ ਉਹਨਾਂ ਦੇ ਨਾਲ ਜਿਹੜੀ ਆ ਕਿ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਤਾਂ ਦੋ ਵਿਅਕਤੀਆਂ 'ਤੇ ਜਿਹੜੀ ਗੋਲੀ ਜਾ ਲੱਗੀ ਆ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਪੁਲਿਸ ਵਾਲੇ ਕਿਵੇਂ ਉਸ ਵਿਅਕਤੀ ਨੂੰ ਚੱਕ ਕੇ ਜਿਹੜੀ ਪੁਲਿਸ ਵਾਲੀ ਗੱਡੀ ਆ ਉਹਦੇ ਵਿੱਚ ਬਿਠਾ ਰਹੇ ਆ ਤੇ ਦੂਜੇ ਪਾਸੇ ਜਿਹੜੀ ਐਂਬੂਲੈਂਸ ਨੂੰ ਕਾਲ ਕਰਕੇ ਬੁਲਾ ਲਿਆ ਗਿਆ ਹੈ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।